ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ 'ਚ ਤੁਹਾਨੂੰ ਦੱਸਾਂਗੇ ਭਰਮੀਆਂ ਸ਼ਿਮਲਾ ਮਿਰਚਾਂ ਚਟਪਟੀਆਂ ਕਿਵੇਂ ਬਣਾਈ ਦੀਆਂ, ਬੜੀਆਂ ਸਵਾਦੀ। ਇਹਦੀ ਰੈਸਪੀ ਤੁਹਾਨੂੰ ਅੱਗੇ ਦੱਸਾਂਗੇ ਜਾ ਕੇ। ਹੁਣ ਆਪਾਂ ਆਪਣੇ ਕਿਚਨ ਗਾਰਡਨ ਦੇ ਵਿੱਚ ਆ ਗਏ ਆਂ। ਇੱਥੋਂ ਤਾਜ਼ੀਆਂ ਸ਼ਿਮਲਾ ਮਿਰਚਾਂ ਆਪਾਂ ਤੋੜਾਂਗੇ। ਆਹ ਦੇਖੋ, ਆਪਾਂ ਹੁਣ ਇਹ ਲੱਗੇ ਤੋੜਨ। ਲਓ ਜੀ, ਆਪਾਂ ਸ਼ਿਮਲਾ ਮਿਰਚਾਂ ਤੋੜ ਲਈਆਂ ਤਾਜ਼ੀਆਂ ਤਾਜ਼ੀਆਂ। ਹੁਣ ਆਪਾਂ ਟਮਾਟਰ ਤੋੜਾਂਗੇ। ਆਹ ਸਾਡੇ ਤਾਜ਼ੇ ਟਮਾਟਰ ਲੱਗੇ ਆ, ਹੁਣ ਇਹਦੇ ਵਿੱਚੋਂ ਆਪਾਂ ਟਮਾਟਰ ਲਵਾਂਗੇ। ਇਸ ਵਾਸਤੇ ਆਪਾਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲਿਆ, ਬਰੀਕ ਕੱਟ ਲਿਆ। ਲਸਣ ਦੀ ਇੱਕ ਗੱਠੀ ਲਈ ਆ, ਉਹ ਵੀ ਬਰੀਕ ਬਰੀਕ ਕੱਟ ਲਈ ਆ। ਅਦਰਕ ਦੀ ਇੱਕ ਗੱਠੀ ਲੈ ਕੇ ਉਹ ਵੀ ਬਰੀਕ ਬਰੀਕ ਕੱਟ ਲਈ ਆ। ਤੇ ਮਸਾਲਿਆਂ ਦੇ ਵਿੱਚ ਆਪਾਂ ਲਿਆ ਹੈਗਾ 1.5 ਚਮਚ ਜੀਰਾ ਪਾਊਡਰ, 1 ਚਮਚ ਕਾਲੀ ਮਿਰਚ ਪੀਸੀ ਹੋਈ, 1 ਚਮਚ ਹਲਦੀ, ਪਿੰਕ ਸਾਲਟ ਲਿਆ 1.5 ਚਮਚ, ਗਰਮ ਮਸਾਲਾ ਲਿਆ 1.5 ਚਮਚ, ਧਨੀਆ ਔਰ ਮਿੱਠੀ ਸੌਂਫ ਦਾ ਪਾਊਡਰ ਲਿਆ 1.5 ਚਮਚ। ਤੇ ਆਲੂ ਅਸੀਂ ਕਰੀਬ 10 ਕੁ ਲਏ ਆ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਉਬਾਲ ਕੇ ਛਿੱਲ ਲਿਆ। ਤੇ ਟਮਾਟਰ ਅਸੀਂ ਲਏ ਆ ਤਿੰਨ ਵੱਡੇ ਸਾਈਜ਼ ਦੇ, ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਤੇ ਸ਼ਿਮਲਾ ਮਿਰਚ ਅਸੀਂ ਲਈਆਂ, ਇਸ ਤਰ੍ਹਾਂ ਸ਼ਿਮਲਾ ਮਿਰਚ ਲੈ ਕੇ ਇਹਨੂੰ ਦੋ ਪੀਸ 'ਚ ਕੱਟ ਲਿਆ। ਇਸ ਤਰ੍ਹਾਂ ਡੰਡੀ ਉੱਪਰੋਂ ਕੱਟ ਦਿੱਤੀ ਆ, ਬੀਜ ਵਿੱਚੋਂ ਕੱਢ ਲਿਆ। ਇਸ ਤਰ੍ਹਾਂ ਥੱਲੇ ਦਾ ਪਾਰਟ ਇਹਦਾ, ਇਸ ਤਰ੍ਹਾਂ ਇਹਨੂੰ ਅਸੀਂ ਕਰੀਬ 10-12 ਸ਼ਿਮਲਾ ਮਿਰਚ ਲਈਆਂ, ਵਿੱਚੋਂ ਇਹਦੇ ਸਾਰੇ ਬੀਜ ਕੱਢ ਦਿੱਤੇ ਆ। ਜਿਹੜਾ ਡੰਡੀ ਵਾਲਾ ਪਾਰਟ ਆ, ਉਹਦਾ ਧਿਆਨ ਰੱਖਣਾ ਕਿ ਡੰਡੀ ਉੱਪਰੋਂ ਕੱਟ ਦਿਓ, ਵਿੱਚੋਂ ਇਹਦੀ ਗੁੱਲੀ ਨਹੀਂ ਕੱਢਣੀ, ਨਹੀਂ ਤਾਂ ਆਪਣਾ ਮਸਾਲਾ ਬਾਹਰ ਨਿਕਲ ਜਾਵੇਗਾ। ਹੁਣ ਤੇਲ ਲਵਾਂਗੇ ਕਰੀਬ 100 ml ਦੇ ਕਰੀਬ, ਮਤਲਬ ਡੇਢ ਕੜਛੀ। ਤੇਲ ਗਰਮ ਹੋ ਗਿਆ, ਹੁਣ ਆਪਾਂ ਜੀਰਾ ਪਾਵਾਂਗੇ ਅੱਧਾ ਚਮਚ। ਗੈਸ ਨੂੰ ਸਲੋ ਰੱਖਾਂਗੇ। ਹੁਣ ਅਸੀਂ ਇਹਦੇ ਵਿੱਚ ਜੋ ਕੱਟਿਆ ਹੋਇਆ ਲਸਣ ਤੇ ਅਦਰਕ ਪਾਵਾਂਗੇ। ਲਓ ਜੀ, ਲਸਣ ਭੁੱਜ ਗਿਆ ਆਪਣਾ, ਹੁਣ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ। ਲਓ ਜੀ, ਪਿਆਜ਼ ਆਪਣੇ ਭੁੱਜ ਗਏ ਆ।
ਬਰਾਊਨ ਕਲਰ ਹੋ ਗਿਆ ਇਹਨਾਂ ਦਾ। ਹੁਣ ਆਪਾਂ ਸਾਰੇ ਜਿੰਨੇ ਮਸਾਲੇ ਆ, ਉਹ ਪਾਵਾਂਗੇ। ਲਓ ਜੀ, ਮਸਾਲੇ ਚੰਗੀ ਤਰ੍ਹਾਂ ਭੁੱਜ ਗਏ। ਹੁਣ ਆਪਾਂ ਜਿਹੜੇ ਟਮਾਟਰ ਲਏ ਸੀ, ਬਰੀਕ ਬਰੀਕ ਕੱਟੇ ਆ, ਹੁਣ ਉਹ ਪਾਵਾਂਗੇ। ਔਰ ਟਮਾਟਰ ਆਪਾਂ ਪੂਰੀ ਤਰ੍ਹਾਂ ਗਲਣ ਦੇਵਾਂਗੇ ਇਹਨੂੰ। ਕਰੀਬ 5 ਮਿੰਟ ਆਪਾਂ ਰੋਸਟ ਕਰਾਂਗੇ, ਜਦ ਤੱਕ ਟਮਾਟਰ ਬਿਲਕੁਲ ਗਲਦੇ ਨਹੀਂ। ਹੁਣ ਆਪਾਂ 1 ਚਮਚ ਹਰੀ ਮਿਰਚ ਪਾਵਾਂਗੇ ਪੀਸੀ ਹੋਈ। ਲਓ ਜੀ, ਟਮਾਟਰ ਆਪਣੇ ਬਿਲਕੁਲ ਗਲ ਗਏ। ਹੁਣ ਆਪਾਂ ਕਸੂਰੀ ਮੇਥੀ ਪਾਵਾਂਗੇ। ਤੇ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਫੇਰ ਪਾਉਣਾ। ਮਸਾਲਾ ਹੋ ਗਿਆ ਤਿਆਰ। ਹੁਣ ਮੈਸ਼ ਕੀਤੇ ਹੋਏ ਆਲੂ ਪਾਵਾਂਗੇ। ਮਸਾਲੇ ਵਿੱਚ ਚੰਗੀ ਤਰ੍ਹਾਂ ਰਲਾ ਦੇਵਾਂਗੇ ਇਹਨਾਂ ਨੂੰ। ਫਿਰ ਕਰੀਬ ਆਪਾਂ 5 ਮਿੰਟ ਭੁੰਨਾਂਗੇ ਇਹਨਾਂ ਨੂੰ ਇਸੇ ਮਸਾਲੇ ਵਿੱਚ। ਪਾਣੀ ਦੀ ਵਰਤੋਂ ਨਹੀਂ ਬਿਲਕੁਲ ਕਰਨੀ ਵਿੱਚ। ਲਓ ਜੀ, 5 ਮਿੰਟ ਆਪਾਂ ਭੁੰਨ ਲਿਆ ਇਹਨੂੰ। ਬਸ ਇੰਨਾ ਧਿਆਨ ਰੱਖਣਾ ਵੀ ਕੜਛੀ ਥੱਲੇ ਫੇਰੀ ਜਾਣੀ ਆ, ਥੱਲੇ ਆਲੂ ਲੱਗਣ ਨਾ। ਤੇ ਮਸਾਲਾ ਆਪਣਾ ਹੋ ਗਿਆ ਤਿਆਰ। ਹੁਣ ਆਪਾਂ ਇਹਦੇ 'ਚ ਧਨੀਆ ਪਾਵਾਂਗੇ। ਲਓ ਜੀ, ਹਰਾ ਧਨੀਆ ਪਾਤਾ। ਹੁਣ ਇਹਨੂੰ ਠੰਡਾ ਹੋਣ ਤੱਕ ਰੱਖਦੇ ਹਾਂ, ਫਿਰ ਆਪਾਂ ਭਰਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਮਟੀਰੀਅਲ ਦੇ ਨਾਲ ਚੰਗੀ ਤਰ੍ਹਾਂ ਠੋਕ ਕੇ ਭਰਾਂਗੇ, ਤਾਂ ਜੋ ਮਸਾਲਾ ਬਾਹਰ ਨਾ ਨਿਕਲੇ। ਅਸੀਂ ਇੱਕ ਇੱਕ ਕਰਕੇ ਸਾਰਿਆਂ 'ਚ ਮਸਾਲਾ ਭਰ ਲਿਆ। ਹੁਣ ਆਪਾਂ ਇਹਨੂੰ ਫਰਾਈ ਕਰਾਂਗੇ। ਔਰ ਫਰਾਈ ਪੈਨ ਦੇ ਵਿੱਚ ਆਪਾਂ ਦੇਖੋ ਕਰੀਬ ਇੱਕ ਪਾਈਆ ਤੇਲ ਲੈ ਲਿਆ। ਤੇਲ ਨੂੰ ਹੁਣ ਗਰਮ ਹੋਣ ਦਿੰਦੇ ਹਾਂ, ਫਿਰ ਆਪਾਂ ਸ਼ਿਮਲਾ ਮਿਰਚ ਰੱਖਾਂਗੇ ਵਿੱਚ। ਔਰ ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇੱਕ ਇੱਕ ਕਰਕੇ ਸ਼ਿਮਲਾ ਮਿਰਚ ਇਹਦੇ 'ਚ ਰੱਖੀ ਜਾਵਾਂਗੇ। ਗੈਸ ਦੀ ਫਲੇਮ ਮੀਡੀਅਮ ਤੇ ਰੱਖਾਂਗੇ। ਹੁਣ ਗੈਸ ਬਿਲਕੁਲ ਸਲੋ ਕਰ ਦਿਆਂਗੇ। ਹੁਣ ਆਪਾਂ ਇਹਨੂੰ ਮੀਡੀਅਮ ਜਿਹੇ ਗੈਸ ਦੇ ਉੱਤੇ ਘੱਟੋ ਘੱਟ 5 ਮਿੰਟ ਕੁੱਕ ਕਰਾਂਗੇ। ਇੱਦਾਂ ਓਪਨ 'ਚ ਕਰਨਾ, ਕੋਈ ਢੱਕਣ ਨਹੀਂ ਦੇਣਾ ਇਹਦੇ। ਲਓ ਜੀ, 5 ਮਿੰਟ ਆਪਾਂ ਕੁੱਕ ਕਰ ਲਿਆ। ਹੁਣ ਇਹਨੂੰ ਵਾਰੀ-ਵਾਰੀ ਉਲਟਾਵਾਂਗੇ। ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਨੂੰ ਉਲਟਾ ਦਿੱਤਾ। ਹੁਣ ਫਿਰ ਆਪਾਂ ਇਹਨੂੰ 5 ਮਿੰਟ ਇੱਦਾਂ ਰੋਸਟ ਕਰਾਂਗੇ ਇੱਦਾਂ ਤੇਲ 'ਚ।
ਲਓ ਜੀ ਦੋਸਤੋ, ਆਪਣੀ ਰੈਸਪੀ ਹੋ ਗਈ ਹੈ ਤਿਆਰ, ਭਰਮੀ ਸ਼ਿਮਲਾ ਮਿਰਚ ਚਟਪਟੀ। ਤੁਸੀਂ ਵੀ ਬਣਾਓ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਆ ਕਰੋ ਬਣਾ ਕੇ ਸਾਡੀ ਰੈਸਪੀ ਕਿਹੋ ਜਿਹੀ ਲੱਗੀ। ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਡੀ ਵੀਡੀਓ ਨੂੰ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।